ਦੋਸਤੋ, ਅੱਜ ਰਾਗ ਭੈਰਵੀ, ਥਾਟ ਭੈਰਵੀ ਦੀਆਂ ਸੁਰਾਂ ਦੇ ਵਿੱਚ, ਯਾਨੀ ਕਿ ਰੇ ਗਾ ਧਾ ਨੀ ਕੋਮਲ, ਇਹਦੇ ਵਿੱਚ ਇੱਕ ਤੁਹਾਨੂੰ ਰੇਂਜ ਵਧਾਉਣ ਵਾਲਾ ਅਲੰਕਾਰ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਸੁਰਾਂ ਵੀ ਤੁਹਾਨੂੰ ਦਿਖ ਰਹੀਆਂ ਨੇ, ਰੇ ਗਾ ਧਾ ਨੀ, ਇਹ ਜਿਹੜੀਆਂ ਚਾਰ ਸੁਰਾਂ ਨੇ ਉਹ ਕੋਮਲ ਲੱਗਣਗੀਆਂ। ਆਓ ਆਪਾਂ ਅਲੰਕਾਰ ਕਰਦੇ ਹਾਂ। ਸਾ ਸਾ ਰੇ ਸਾ, ਸਾ ਰੇ ਗਾ ਰੇ ਸਾ, ਸਾ ਰੇ ਗਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਸਾ ਰੇ ਸਾ ਨੀ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਸਾ ਰੇ ਗਾ ਰੇ ਸਾ ਨੀ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਸਾ ਰੇ ਗਾ ਮਾ ਗਾ ਰੇ ਸਾ ਨੀ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ ਨੀ ਧਾ ਪਾ ਮਾ ਗਾ ਰੇ ਸਾ। ਹੁਣ ਅਵਰੋਹ। ਸਾ ਸਾ ਨੀ ਸਾ, ਸਾ ਨੀ ਧਾ ਨੀ ਸਾ, ਸਾ ਨੀ ਧਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ ਨੀ ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ ਨੀ ਧਾ ਨੀ ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ ਨੀ ਧਾ ਪਾ ਧਾ ਨੀ ਸਾ ਰੇ ਗਾ ਮਾ ਪਾ ਧਾ ਨੀ ਸਾ। ਅਲੰਕਾਰ ਹੈ, ਇਹ ਉੱਪਰ ਵੀ ਪਾ ਤੱਕ ਗਿਆ ਤਾਰ ਸਪਤਕ ਦੇ ਔਰ ਮੰਦਰ ਸਪਤਕ ਦੇ ਪਾ ਤੱਕ ਵੀ ਗਿਆ। ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਇਹਨੂੰ ਆਪਦੇ ਰਿਆਜ਼ ਵਿੱਚ ਸ਼ਾਮਲ ਕਰੋਗੇ, ਇਹਦਾ ਖੂਬ ਪ੍ਰੈਕਟਿਸ ਕਰਕੇ ਲਾਭ ਉਠਾਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ